ਆਹ ਚੀਜ਼ ਖਾ ਕੇ ਮੁਰਦਿਆਂ 'ਚ ਵੀ ਜਾਨ ਪੈ ਜੂ, ਜਿਹੜੀ ਬਾਜ਼ਾਰ ਦੇ ਵਿੱਚੋਂ ਮਿਲਦੀ ਹੈ ਜੀ ਪੰਜ ਸੌ ਰੁਪਏ ਦੀ, ਤੇ ਆਪਾਂ ਬਣਾਵਾਂਗੇ ਸਿਰਫ ਦਸ ਰੁਪਏ 'ਚ।
ਬਿਲਕੁਲ ਦੋਸਤੋ, ਆਓ ਪੁੱਛੀਏ ਪਵਨ ਤੋਂ।
ਹਾਂਜੀ, ਆਪਾਂ ਬਾਅਦ ਚ ਦੱਸਾਂਗੇ, ਪਹਿਲਾਂ ਆਪਾਂ ਦੋਸਤਾਂ ਦੇ ਨਾਮ ਬੋਲ ਦਈਏ। ਪਹਿਲਾ ਨਾਮ ਹੈ ਜੀ ਬਿੰਦਰ ਸਿੰਘ, ਇਹ ਬੱਲਾਵਾਲ ਤੋਂ। ਸਤਨਾਮ ਸਿੰਘ, ਤ੍ਰਿਪਤਾ ਗੁਪਤਾ ਜੰਮੂ ਤੋਂ, ਮਨਹੋਤਰਾ ਪਠਾਨਕੋਟ ਤੋਂ। ਉਸ ਤੋਂ ਬਾਅਦ ਨੇ ਜੀ ਹਰਬੰਸ ਕੌਰ ਪੰਜੋਰ ਤੋਂ ਤੇ ਸਿਲਕੀ ਖੁਰਾਣਾ ਨੇ ਜੀ ਮਮਦੋਟ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਸਭ ਤੋਂ ਪਹਿਲਾਂ ਆਪਾਂ ਇੱਕ ਬਾਉਲ ਲੈ ਲੈਂਦੇ ਆ ਜੀ ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਦੁੱਧ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕਸਟਰਡ। ਤੁਸੀਂ ਜਿਹੜਾ ਕਿਸੇ ਵੀ ਫਲੇਵਰ ਦਾ ਕਸਟਰਡ ਲੈ ਲੈਣਾ, ਜਿਵੇਂ ਆਪਣੇ ਕੋਲੇ ਸਟ੍ਰਾਬੇਰੀ ਫਲੇਵਰ ਦਾ ਸੀਗਾ, ਤੁਸੀਂ ਵਨੀਲਾ ਫਲੇਵਰ ਦਾ ਲੈ ਲਿਓ ਜਾਂ ਸਿੰਪਲ ਕਾਰਨ ਫਲੋਰ ਲੈ ਲਿਓ, ਠੀਕ ਹੈ ਜੀ।
ਠੀਕ ਠੀਕ ਹੈ, ਠੀਕ ਹੈ ਜੀ।
ਤੇ ਦੋ ਕੁ ਚਮਚ ਆਪਾਂ ਇਹਦੇ ਪਾ ਕੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਦੋ ਚਮਚ ਜਿਹੜੇ ਕਿ ਚੀਨੀ ਦੇ ਪਾ ਦੇਣੇ ਆ। ਉਹ ਤੁਹਾਡੀ ਪਸੰਦ ਹੈ ਵੀ ਤੁਸੀਂ ਕਿੰਨਾ ਕੁ ਮਿੱਠਾ ਜਿਹੜਾ ਕਿ ਖਾਣਾ ਪਸੰਦ ਕਰਦੇ ਹੋ। ਆਪਾਂ ਜਿਹੜਾ ਕਿ ਲਾਈਟ ਹੀ ਮਿੱਠਾ ਰੱਖਾਂਗੇ। ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਜੀ ਮਿਕਸ।
ਠੀਕ ਆ।
ਹਾਂਜੀ, ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਥੋੜੇ ਟਾਈਮ ਜਿਹੜਾ ਕਿ ਇਸ ਦੁੱਧ ਨੂੰ ਪਕਾਵਾਂਗੇ।
ਠੀਕ ਆ।
ਹਾਂਜੀ, ਦੋ ਤਿੰਨ ਮਿੰਟ, ਠੀਕ ਹੈ ਜੀ।
ਠੀਕ ਆ।
ਜਿਹੜੀ ਕਿ ਆਪਣੀ ਖੰਡ ਵੀ ਜਿਹੜੇ ਖੁਰਜੂ ਵਾਲੇ ਦੁੱਧ ਵੀ ਥੋੜਾ ਜਿਹਾ ਗਾੜਾ ਹੋ ਜਾਊਗਾ।
ਠੀਕ ਆ।
ਜਦ ਦੁੱਧ ਥੋੜਾ ਜਿਹਾ ਹੋ ਜਾਊਗਾ ਜੀ ਗਾੜਾ, ਤੇ ਹੁਣ ਆਪਾਂ ਗੈਸ ਕਰ ਦਿੰਦੇ ਆ ਜੀ ਬੰਦ। ਹਾਂਜੀ, ਇੱਕ ਬਾਉਲ ਲੈ ਕੇ ਉਹਦੇ ਵਿੱਚ ਆਪਾਂ ਇੱਕ ਗਲਾਸ ਜਿਹੜਾ ਕਿ ਪਾਣੀ ਦਾ ਪਾ ਦਿੰਨੇ ਆ ਤੇ ਇਹਦੇ ਵਿੱਚ ਹੀ ਆਪਾਂ ਪਾਵਾਂਗੇ ਜੀ ਕਾਰਨ ਫਲਾਰ ਦੇ ਦੋ ਚਮਚ।
ਠੀਕ ਆ।
ਇਹ ਜਿਹੜਾ ਕਿ ਤੁਹਾਨੂੰ ਜਿਹੜਾ ਕਿ ਸੌਦੇ ਵਾਲੀ ਦੁਕਾਨ ਤੋਂ ਮਿਲ ਜੂਗਾ ਆਰਾਮ ਦੇ ਨਾਲ, ਜਿੱਥੋਂ ਆਪਾਂ ਗਰੋਸਰੀ ਕਰਦੇ ਆ।
ਠੀਕ। ਠੀਕ ਆ।
ਹਾਂਜੀ, ਤੇ ਤੁਸੀਂ ਇਹਦੀ ਥਾਂ ਤੇ ਅਰਾਰੋਟ ਦਾ ਆਟਾ ਵੀ ਜਾਣੀ ਕਿ ਲੈ ਸਕਦੇ ਹੋ, ਅਰਾਰੋਟ ਵੀ ਲੈ ਸਕਦੇ ਹੋ। ਤੇ ਇਹਨੂੰ ਆਪਾਂ ਮਿਕਸ ਕਰ ਦਿੰਨੇ ਇਹਦੇ ਵਿੱਚ ਚੰਗੀ ਤਰ੍ਹਾਂ।
ਠੀਕ ਆ।
ਹਾਂਜੀ, ਤੇ ਇਹ ਪਾਣੀ ਦੇ ਵਿੱਚ ਜਾਣੀ ਕਿ ਪਹਿਲਾਂ ਹੀ ਆਪਾਂ ਠੰਡੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹਾਂਜੀ, ਤੇ ਹੁਣ ਆਪਾਂ ਇਹਨੂੰ ਜਿਹੜਾ ਕਿ ਕੜਾਈ ਦੇ ਵਿੱਚ ਪਾ ਲੈਂਦੇ ਆ ਤੇ ਓਨਾ ਟਾਈਮ ਪਕਾਵਾਂਗੇ ਜਿੰਨਾ ਟਾਈਮ ਜਿਹੜਾ ਕਿ ਬਿਲਕੁਲ ਗਾੜਾ ਨਹੀਂ ਹੋ ਜਾਂਦਾ, ਠੀਕ ਹੈ।
ਠੀਕ ਆ।
ਇਸ ਤਰ੍ਹਾਂ ਜਿਹੜਾ ਕਿ ਗਾੜਾ ਹੋਣ ਲੱਗ ਗਿਆ ਤੇ ਆਪਾਂ ਓਨਾ ਟਾਈਮ ਪਕਾਵਾਂਗੇ ਜਿੰਨਾ ਚਿਰ ਪੈਨ ਆ ਜਿਹੜਾ ਕਿ ਇਹਨੂੰ ਬਿਲਕੁਲ ਨਹੀਂ ਛੱਡ ਜਾਂਦਾ। ਹਾਂਜੀ, ਜਦੋਂ ਇੰਨਾ ਕੁ ਗਾੜਾ ਹੋ ਜਾਊਗਾ ਤੇ ਆਪਾਂ ਗੈਸ ਕਰ ਦਾਂਗੇ ਜੀ ਬੰਦ ਤੇ ਅਗਲਾ ਪ੍ਰੋਸੈਸ ਜਿਹੜਾ ਕਿ ਬਹੁਤ ਹੀ ਜਲਦੀ ਜਲਦੀ ਕਰਨਾ ਦੋਸਤੋ। ਤੇ ਹੁਣ ਆਪਾਂ ਦੋਸਤੋ ਇਸ ਤਰ੍ਹਾਂ ਦੀ ਇੱਕ ਮਸ਼ੀਨ ਲੈ ਲਈ ਹੈ ਜਿਹਦੇ ਵਿੱਚ ਜਿਹੜੀਆਂ ਕਿ ਸੇਵੀਆਂ ਵਗੈਰਾ ਬਣ ਜਾਂਦੀਆਂ ਜਾਂ ਭੁਜੀਆ ਵਗੈਰਾ ਬਣਾਉਣਾ ਜਿਹੜਾ ਕਿ ਸੌਖਾ ਹੋ ਜਾਂਦਾ। ਤੇ ਇਹ ਤੁਹਾਨੂੰ ਜਿਹੜਾ ਕਿ ਆਸਾਨੀ ਦੇ ਨਾਲ ਜਿਹੜੀ ਕਿ ਭਾਂਡਿਆਂ ਵਾਲੀ ਦੁਕਾਨ ਤੋਂ, ਕਰੋਕਰੀ ਵਾਲੀ ਸ਼ਾਪ ਤੋਂ ਮਿਲ ਜੂਗੀ।
ਠੀਕ ਆ।
ਇਹਦੇ ਵਿੱਚ ਆਪਾਂ ਕਰ ਲਾਂਗੇ ਜੀ ਇਹ ਫਿਲ।
ਠੀਕ ਆ।
ਹਾਂਜੀ, ਤੇ ਇੱਕ ਬਾਉਲ ਦੇ ਵਿੱਚ ਆਪਾਂ ਲੈ ਲੈਣਾ ਜੀ ਠੰਡਾ ਠੰਡਾ ਪਾਣੀ। ਤੇ ਹੁਣ ਆਪਾਂ ਇਧਰੋਂ ਜਿਹੜਾ ਕਿ ਫਲੂਦਾ ਬਣਾਉਣਾ ਕਰਦੇ ਹਾਂ ਜੀ ਸਟਾਰਟ। ਹਾਂ, ਦੇਖੋ ਤੁਸੀਂ ਜੀ, ਇਸ ਤਰ੍ਹਾਂ ਆਪਣੀਆਂ ਪਤਲੀਆਂ ਪਤਲੀਆਂ ਜਿਹੜੀਆਂ ਕਿ ਸੇਵੀਆਂ, ਜਿਹੜੀ ਕਿ ਆਪਣਾ ਫਲੂਦਾ ਜਿਹੜਾ ਕਿ ਬਣ ਕੇ ਹੋ ਜਾਊਗਾ ਜੀ ਤਿਆਰ।
ਹਾਂ। ਹਾਂਜੀ।
ਹਾਂਜੀ, ਤੇ ਆਹ ਆਪਣਾ ਜਿਹੜਾ ਫਲੂਦਾ ਬਣ ਕੇ ਹੋ ਗਿਆ ਜੀ ਤਿਆਰ। ਤੇ ਹੁਣ ਆਪਣੀ ਜਿਹੜੀ ਕਿ ਵਾਰੀ ਆਉਂਦੀ ਹੈ ਜੀ ਸਰਵ ਕਰਨ ਦੀ।
ਠੀਕ ਆ।
ਤੇ ਇੱਧਰ ਜਿਹੜਾ ਆਪਾਂ ਕਸਟਰਡ ਮਿਲਕ ਬਣਾਇਆ ਸੀਗਾ ਜੀ, ਉਹ ਵੀ ਆਪਣਾ ਪੂਰਾ ਜਿਹੜਾ ਕਿ ਠੰਡਾ ਹੋ ਚੁੱਕਿਆ। ਤੇ ਹੁਣ ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਜੀ ਫਲੂਦਾ ਜਿਹੜਾ ਆਪਾਂ ਬਣਾਇਆ ਹੋਇਆ।
ਠੀਕ ਆ। ਠੀਕ ਆ।
ਹਾਂਜੀ, ਤੇ ਨਾਲ ਹੀ ਦੋਸਤੋ ਆਪਾਂ ਜਿਹੜਾ ਕਿ ਚੀਆ ਸੀਡਸ ਭਿਉਂਤੇ ਹੋਏ ਸੀਗੇ, ਹਾਂਜੀ, ਤੇ ਉਹ ਵੀ ਆਪਾਂ ਪਾ ਦਿੰਦੇ ਆ ਦੋ ਚਮਚ।
ਠੀਕ ਆ।
ਦੋ ਚਮਚ ਆਪਾਂ ਚੀਆ ਸੀਡ ਦੇ ਪਾ ਲੈਣੇ ਆ।
ਠੀਕ ਆ।
ਹਾਂਜੀ, ਤੇ ਹੁਣ ਆਪਾਂ ਦੋਸਤੋ ਜਿਹੜਾ ਆਪਾਂ ਕਸਟਰਡ ਮਿਲਕ ਬਣਾਇਆ ਸੀਗਾ ਉਹ ਪਾ ਲੈਣੇ ਆ।
ਠੀਕ ਆ।
ਹੁਣ ਦੋਸਤੋ ਆਪਾਂ ਬਣਾਇਆ ਭਿਉਂ ਕੇ ਰੱਖਿਆ ਸੀ ਜੀ ਗੂੰਦ ਕਤੀਰਾ।
ਠੀਕ ਆ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਪਾ ਰਹੇ ਹਾਂ, ਸਾਰੀਆਂ ਠੰਡੀਆਂ ਚੀਜ਼ਾਂ ਹੀ ਪਾ ਰਹੇ ਹਾਂ।
ਠੀਕ ਆ।
ਹਾਂਜੀ, ਤੇ ਹੁਣ ਆਪਾਂ ਲਏ ਆ ਜੀ ਫਰੂਟਸ, ਜਿਹਦੇ ਚ ਆਪਾਂ ਵਾਟਰਮੈਲਨ, ਮੈਂਗੋ, ਗ੍ਰੇਪਸ, ਬਲੈਕ ਕਿਸ਼ਮਿਸ਼ ਤੇ ਡਰਾਈ ਫਰੂਟ, ਤੇ ਇੱਥੇ ਆਪਾਂ ਲਈ ਹੈ ਜੀ ਚੈਰੀ।
ਠੀਕ ਆ। ਠੀਕ ਆ।
ਠੀਕ ਹੈ ਜੀ, ਤੇ ਥੋੜੇ ਥੋੜੇ ਆਪਾਂ ਇਹਦੇ ਵਿੱਚ ਜਿਹੜੇ ਕਿ ਫਰੂਟ ਪਾ ਦਿੰਨੇ ਆ। ਬਹੁਤ ਹੀ ਡਿਲੀਸ਼ੀਅਸ, ਬਹੁਤ ਹੀ ਹੈਲਦੀ ਜਿਹੜੀ ਕਿ ਇਹ ਆਪਣੀ ਸਵੀਟ ਡਿਸ਼ ਬਣ ਕੇ ਹੁੰਦੀ ਹੈ ਤਿਆਰ, ਜਾਣੀ ਕਿ ਫਲੂਦਾ। ਤੇ ਹੁਣ ਆਪਾਂ ਉੱਪਰ ਦੀ ਪਾ ਦਿੰਨੇ ਆ ਜੀ ਆਈਸਕ੍ਰੀਮ।
ਠੀਕ ਆ। ਆਹ ਤਾਂ ਬਾਹਲਾ ਮੈਂ ਕਹਿੰਦਾ ਘੈਂਟ ਚੀਜ਼ ਬਣ ਗਈ ਪਵਨ।
ਬਿਲਕੁਲ ਜੀ। ਹਾਂਜੀ, ਤੇ ਇਹ ਆਪਣਾ ਜਿਹੜਾ ਕੱਪ ਬਣ ਕੇ ਹੋ ਗਿਆ ਜੀ ਤਿਆਰ, ਜਿਹੜਾ ਤੁਸੀਂ ਰੋਜ਼ ਡੇਲੀ ਖਾ ਸਕਦੇ ਹੋ। ਬਹੁਤ ਹੀ ਹੈਲਦੀ ਤੇ ਬਹੁਤ ਹੀ ਡਿਲੀਸ਼ੀਅਸ, ਤੇ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਫਲੂਦਾ ਘਰੇ ਬਣਾ ਕੇ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੇ ਕਮੈਂਟ ਕਰਿਓ। ਨੈਕਸਟ ਵੀਡੀਓ 'ਚ ਤੁਹਾਡਾ ਲੈਣੇ ਆ ਜੀ ਨਾਲ।